ਉਹ ਵੀ ਚੋਬਰੋ ਤੂੜੀ ਦਿੱਤੀ ਵੇਚ, ਕੀ ਰੇਟ ਤੂੜੀ ਆ, ਮਿੱਲ ਦਾ ਅੱਜ ਦਾ ਕੀ ਰੇਟ ਆ ਤੇ ਚਾਰ ਕਿੱਲਿਆਂ ਚੋਂ ਕਿੰਨੀ ਤੂੜੀ ਨਿਕਲੀ ਆਪਾਂ ਨੂੰ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਤੇ ਵੀਡੀਓ ਨੂੰ ਸ਼ੇਅਰ ਕਰਦੇ ਆ ਜੀ। ਤਾਂ ਤੂੜੀ ਹੈਗੀ ਆ ਇਹ ਡੀ ਬੀ ਡਬਲਯੂ ਇੱਕ ਸੌ ਸਤਾਸੀ ਕਣਕ ਦੀ, ਚਾਰ ਕਿੱਲੇ ਸੀਗੀ ਤੇ ਆਪਾਂ ਆਪਦੀ ਆਪਦੀ ਤੂੜੀ ਰੱਖੀ ਸੀ। ਰੇਟ ਕਿਉਂ ਮੰਦਾ ਲੱਗਿਆ ਉਹ ਵੀ ਤੁਹਾਨੂੰ ਦੱਸਦੇ ਆ ਕਿ ਵਲੌਗ ਨੂੰ ਸ਼ੇਅਰ ਜ਼ਰੂਰ ਕਰਦੇ ਆ ਜੀ। ਇਸ ਤੋਂ ਪਹਿਲਾਂ ਤੁਹਾਨੂੰ ਵੀਡੀਓ ਇਸ ਤੋਂ ਬਾਅਦ ਚੱਲੇਗੀ, ਅਸੀਂ ਇਹਦਾ ਕੰਡਾ ਕੁੰਡਾ ਅਸੀਂ ਕਰਾ ਕੇ ਲਿਆਏ ਸੀ, ਉਹ ਵੀਡੀਓ ਦੇਖ ਲਓ। ਕੀ ਰੇਟ ਆ ਤੂੜੀ ਅੱਜ ਮਿਲ ਮਿਲ ਦਾ ਕੀ ਰੇਟ ਆ ਦੱਸ ਵਿਖਾ, ਮਿਲ ਦਾ ਕੀ ਰੇਟ ਅੱਜ ਹੈਗੀ ਆ?
ਇਹ ਆਹ ਤੈਨੂੰ ਰੇਟ ਹੀ ਵਿਖਾਉਣਾ ਵੀਰੇ। ਅਠਾਈ ਆ।
ਅਠਾਈ ਆ।
ਹਾਂ, ਤੇ ਉਨੱਤੀ ਤਰੀਕ ਨੂੰ ਪੰਜ ਸੌ ਦਸ ਦੀ ਪੇਮੈਂਟ ਆ ਤੇ ਪੰਜ ਸੌ ਦੀ ਸਾਡੀ ਪੇਮੈਂਟ ਆ।
ਤੇ ਅੱਜ ਤਾਂ ਅਠਾਈ ਆ, ਉਨੱਤੀ ਨੂੰ ਅੱਜ ਤਾਂ ਵੇਚਦੇ ਨਹੀਂ ਤੁਸੀਂ ਜਾ ਕੇ। ਅੱਜ ਤਾਂ ਸਾਢੇ ਪੰਜ ਸੌ ਆ, ਡੇਢ ਸੌ ਰੁਪਿਆ ਕੁੱਟਣਾ। ਚੱਲ ਤੂੰ ਚੱਲ ਤੂੰ ਭੈਣ ਦਾ, ਡੇਢ ਸੌ ਰੁਪਿਆ ਇਹਨੇ ਕੁਆਂਟਲ ਮਗਰ ਬਚਾਉਣਾ।
ਲੱਫੇ ਨਾ ਖਾਲੀ ਵੱਡਾ ਤੂੰ ਆ ਜਾ।
ਤਾਂ ਸੱਜਣੋ ਤੂੜੀ ਦਿੱਤੀ ਵੇਚ, ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਤੂੜੀ ਵੇਚੀ ਆ। ਸਭ ਤੋਂ ਪਹਿਲਾਂ ਆਏ ਅਸੀਂ ਕੰਡਾ ਕਰਾ ਤੇ ਐਂ ਕਰਕੇ ਤੁਸੀਂ ਗੱਲ ਕਰ ਲਿਆ ਕਰੋ, ਕਿਉਂਕਿ ਮੁੜ ਕੇ ਇਹ ਬੰਦੇ ਤੰਗ ਕਰਦੇ ਨੇ। ਚੜਾ ਟਰੈਕਟਰ ਉੱਤੇ। ਇਹ ਕਿਉਂ ਵੇਚਣੀ ਚਾਹੀਦੀ ਹੈ ਇਹ ਵੀ ਮੈਂ ਦੱਸੂੰਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਤੂੜੀ ਦਾ ਰੇਟ ਘਟਣਾ ਲਾਜ਼ਮੀ ਹੈ, ਕਿਉਂਕਿ ਹਰ ਸਾਲ ਇਦਾਂ ਹੁੰਦਾ। ਕਿੰਨਾ ਹੋ ਗਿਆ ਵੀ ਦੇਖੀ ਟਰੈਕਟਰ ਟਰਾਲਾ ਤੂੜੀ ਅੜਤਾਲੀ ਕੁਆਂਟਲ ਹੀ ਆ। ਅੱਛਾ,
ਫੇਰ ਹੀ ਇਹਨਾਂ ਨੇ ਪੈਸੇ ਦੇਣੇ ਆ ਆਪਣੇ
ਕਿੰਨੇ ਪੈਸੇ ਲੈਂਦੇ? ਪੰਜਾਹ ਹਜ਼ਾਰ ਰੁਪਈਏ ਲੈਂਦੇ ਸਾਰੇ।
ਤੋਂ। ਸੌ ਰੁਪਈਆ ਦੇ ਦਿੱਤਾ।
ਮੈਂ ਕਾਹਦਾ ਸੌ ਰੁਪਈਆ ਦੇਵਾਂ? ਮੇਰੇ ਨਾਲ ਗੱਲ ਕੀਤੀ ਆ, ਮੈਂ ਕੰਡੇ ਕੁੰਡੇ ਦੇ ਪੈਸੇ ਨਹੀਂ ਦੇਣੇ।
ਤੂੜੀ ਨਹੀਂ ਨਹੀਂ, ਤੂੜੀ
ਕੁੰਡਾ ਕਰਾਉਣ ਤੋਂ ਬਾਅਦ ਇਹਨਾਂ ਨੇ ਇੰਨੀ ਕੁ ਭਰ ਲਈ ਆ। ਦੋਸਤੋ ਗਿਆਰਾਂ ਟਰਾਲੀਆਂ ਦੇ ਤਕਰੀਬਨ ਤੂੜੀ ਸੀਗੀ ਤੇ ਕੁਛ ਬਾਹਰ ਆ ਤੇ ਕੁਛ ਇੱਥੇ ਆ। ਹੁਣ ਇਹ ਨਹੀਂ ਆਈਡੀਆ ਵੀ ਇੱਥੇ ਕਿੰਨੀਆਂ ਤੇ ਬਾਹਰ ਕਿੰਨੀਆਂ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਦੱਸਾਂਗੇ ਵੀ ਤੂੜੀ ਕਿੰਨੀ ਨਿਕਲਦੀ ਹੈ। ਲਓ ਵੀ ਗੱਬਰ ਸਿੰਘ, ਕੀ ਹਾਲ ਹੈ?
ਠੀਕ ਹੈ ਬਾਈ।
ਇਹ ਸਫਾਈ ਵਾਸਤੇ ਸਪੈਸ਼ਲ ਵਾਈਪਰ ਵੀ ਨਾਲ ਹੀ ਰੱਖਦੇ ਜੀ, ਆਪਦਾ ਕਿ ਸਾਡਾ ਇਹ?
ਹਾਂਜੀ ਹਾਂਜੀ ਬਾਈ ਜੀ, ਨਾਲ ਹੀ ਹੈ ਜੀ। ਇਹ ਬਾਈ ਜੀ ਆਪ ਹੀ ਸਮਝੋ।
ਤੁਹਾਡਾ ਹੀ ਭਾਲੀ ਆ ਆ ਗਿਆ ਜੀ। ਵੀ ਆ ਮੰਦੇ ਭਾਅ ਸਾਡੇ ਤੋਂ ਇਹਨੇ ਖਰੀਦੀ ਹੈ ਤੂੜੀ। ਇਹ ਫਾਇਦਾ ਚੱਕਦੇ ਆ, ਜੇ ਭੁੰਗ ਹੋਵੇ ਤਾਂ ਫਿਰ ਤਾਂ ਕਹਿੰਦੇ ਰੇਟ ਅਸੀਂ ਲਵਾਂਗੇ ਵੱਧ, ਪਰ ਹੁਣ ਗੱਲ ਕਰ ਭੁੰਗ ਪੂਰਾ ਬਣਦਾ ਨਹੀਂ ਸੀਗਾ, ਕਿਉਂਕਿ ਇਹ ਵੀ ਇੱਕ ਫਰਕ ਆ। ਤੂੜੀ ਦਾ ਰੇਟ ਘੱਟ ਲੱਗਣ ਦਾ ਕਾਰਨ ਵੀ ਇਹ ਹੁੰਦਾ ਵੀ ਜੇ ਬੰਦੇ ਕੋਲੇ ਇੱਕ ਭੁੰਗ ਜਿੰਨੀ ਪੂਰੀ ਤੂੜੀ ਹੋਵੇ ਤਾਂ ਫਰਕ ਰੇਟ ਦਾ ਪੈਂਦਾ ਹਨਾ, ਪੈਂਦਾ ਕਿ ਨਹੀਂ? ਇੱਥੇ ਕੋਈ ਪੰਜ ਸੱਤ ਦਸ ਰੁਪਏ ਵੱਧ ਲੈਂਦੇ ਨਾ ਜਿਹਦੇ ਕੋਲੇ ਪੂਰੀ। ਕਿੰਨੇ ਟਰਾਲੇ ਤੂੜੀ ਪਾ ਜਾਂਦੀ ਇਹਦੇ ਚ?
ਸਾਰਾ ਟਰਾਲੀ
ਅਠਾਰਾਂ। ਕਿੰਨੇ ਕੁਆਂਟਲ ਹੋ ਹੋ ਜਾਂਦੀ ਹੈ?
ਸੌ ਕੁਇੰਟਲ ਦੇ ਡੇਢ ਗੇੜ ਪੈ ਜਾਂਦਾ ਮਾਲ ਜੀ।
ਤੇ ਜਿਹੜਾ ਉਹਦਾ ਉਹ ਸੇਵਕ ਕੋਲੇ ਭੁੰਗਾ ਉਹਦੇ ਚ ਕਿੰਨੀ ਪੈਂਦੀ?
ਡੇਢ ਸੌ ਤੇਈ
ਤੇਈ ਟਰਾਲੀਆਂ ਨਾ। ਇਹ ਤੁਹਾਨੂੰ ਕੀ ਦਿੰਦੇ ਆ ਜੀ?
ਸਾਨੂੰ ਭਰਾਈ ਦਿੰਦੇ ਆ ਜੀ ਪੰਜ ਸੌ ਰੁਪਈਆ।
ਕਿੰਨੀ? ਨਹੀਂ ਦਿਹਾੜੀ ਦਿਹਾੜੀ।
ਹਾਂਜੀ, ਹੁਣ ਮੰਦਾ ਮੰਦੇ ਦੇ ਵਿੱਚ ਇਹੋ ਜਿਹਾ ਕੁਛ ਹੀ ਆ।
ਤੇ ਗਰਮੀਆਂ 'ਚ ਕੀ ਦਿੰਦੇ ਜਦੋਂ ਉਹ ਉਹ ਹੁੰਦੀ ਆ?
ਗਰਮੀਆਂ 'ਚ ਫੁੱਲ ਉਦੋਂ ਸਾਡੀ ਮਰਜ਼ੀ ਹੁੰਦੀ ਆ, ਹੁਣ ਇਹਨਾਂ ਦੀ।
ਇਹਨਾਂ ਦੀ ਮਰਜ਼ੀ ਆ। ਠੀਕ ਆ।
ਠੀਕ ਹੈ ਜੀ।
ਨਹੀਂ ਵੈਸੇ ਕੀ ਕੁਆਂਟਲ ਦਾ ਲੈਂਦੇ ਨੇ ਜਦੋਂ ਸੀਜ਼ਨ ਹੁੰਦਾ?
ਕੁਆਂਟਲ ਦਾ ਪਚਵੰਜਾ ਰੁਪਈਏ, ਸੱਠ ਰੁਪਈਏ ਤੱਕਰ ਉਦੋਂ ਸਾਨੂੰ
ਸਹੀ ਗੱਲ ਆ।
ਦਿੰਦੇ ਆ ਤੁਸੀਂ?
ਮਿਹਨਤ ਮਿਲਦੀ ਆ। ਉਦੋਂ ਸਾਨੂੰ ਇੰਨੀ ਮਿਹਨਤ ਮਿਲਦੀ ਆ, ਹੁਣ ਪੰਜ ਸੌ ਰੁਪਈਆ ਮਿਲਦਾ ਜੀ।
ਹੁਣ ਇਹ ਪੰਜ ਸੌ ਰੁਪਈਏ ਹੀ ਦਿੰਦੇ ਤੁਹਾਨੂੰ। ਹੂੰ। ਕਿੰਨੇ ਬੰਦੇ ਜੇ?
ਬਸ ਅੱਠ ਨੌ ਬੰਦੇ ਹੁੰਦੇ ਆ ਤੇ ਦੋ ਤਿੰਨਾਂ ਘੰਟਿਆਂ ਡੋਂਗ ਕੇ ਪਰੇ ਕਰੀਦਾ ਜੀ।
ਅੱਛਾ ਅੱਛਾ।
ਬਸ ਡੁੱਕ ਲਈਦਾ ਜੀ ਦੋ ਤਿੰਨਾਂ ਘੰਟੇ ਦੇ ਵਿੱਚ ਵਿੱਚ, ਜੇ ਤਾਂ ਵੀ ਸੌਖਾ ਹੋਵੇ ਕਿਤੇ, ਜੇ ਔਖਾ ਹੋਵੇ ਵੀ ਸ਼ਾਮ ਵੀ
ਹਾਂ ਹਾਂ
ਇਹਨੂੰ ਨਾਪ ਨੂੰ ਕੰਜਰ ਦੋਵੇਂ ਛੱਡਤਾ।
ਪੈ ਜਾਂਦੀ ਆ, ਤੇ ਨਹੀਂ ਤਾਂ
ਯਾਰ, ਜੇ ਬਾਹਲੇ ਘਰਿਆਂ ਚੋਂ ਭਰਨਾ ਹੋਵੇ ਫਿਰ ਕਿੰਨੇ ਪੈਸੇ ਲੈਣੇ ਇਹਨਾਂ ਤੋਂ?
ਪੈਸੇ ਤਾਂ ਉਹੀ ਹੁੰਦੇ ਆ, ਭਕਾਈ ਕਰਨੀ ਪੈਂਦੀ ਹੈ ਜੀ।
ਅੱਛਾ ਜੀ, ਪੰਜ ਸੌ ਹੀ ਦੇਣਾ ਇਹਨਾਂ ਨੇ।
ਹਾਂ,
ਹਾਏ ਓਏ,
ਹਾਂਜੀ ਸਰ।
ਪੰਜ ਸੌ ਹੀ ਦੇਣਾ ਭਲਾ ਦੀ ਇੱਕ ਘਰ ਚ ਹੋਵੇ ਭਲਾ ਦੀ, ਫਿਰ ਸਾਨੂੰ ਰਗੜਾ ਕਾਹਤੋਂ ਲਾਇਆ ਯਾਰ?
ਤੂੰ ਟਰਾਲਾ ਪੂਰਾ ਕਰਕੇ ਦੇ ਵੀਰੇ।
ਅੱਛਾ ਵੀ ਜੇ ਟਰਾਲਾ ਪੂਰਾ ਹੁੰਦਾ ਕੋਈ ਦਸ ਪੰਦਰਾਂ ਵੱਧ ਵੱਟੇ ਜਾਣੇ।
ਹਾਂ, ਫਿਰ ਘਟਾ ਲੈਂਦੇ ਹੋਰ ਵੀ।
ਹੂੰ ਲਓ ਵੀ ਸੱਜਣੋ, ਰੇਟ ਜਿਹੜਾ ਮੈਂ ਤੁਹਾਨੂੰ ਦੱਸ ਦੇਣਾ ਵੀ ਰੇਟ ਇਹਨਾਂ ਨੇ ਅੱਜ ਦਾ ਰੇਟ ਚਾਰ ਸੌ ਤੇ ਪੰਦਰਾਂ ਰੁਪਈਏ ਕੁਆਂਟਲ ਆਪਾਂ ਦੇਤੀ ਹੈ ਤੂੜੀ, ਚਾਰ ਸੌ ਪੰਦਰਾਂ ਰੁਪਈਏ ਦਿੱਤੀ ਹੈ ਜੀ।
ਅੰਦਰਲੇ ਬੰਦਿਆਂ ਦੀ ਫੋਟੋ ਲੈ।
ਤੇ ਇਹ ਕਾਰਨ ਕਿਉਂ ਆ ਵੀ ਕਿਉਂਕਿ ਇੱਕ ਤਾਂ ਭੁੰਗ ਨਹੀਂ ਪੂਰਾ ਬਣਦਾ, ਜੇ ਭੁੰਗ ਪੂਰਾ ਫੁੱਲ ਹੋਵੇ ਫਿਰ ਰੇਟ ਵੱਧ ਵੀ ਵੱਟਿਆ ਜਾਂਦਾ, ਕਿਉਂਕਿ ਇਹਨਾਂ ਨੂੰ ਇੱਕ ਪਹਿਲਾਂ ਘਰ ਚੋਂ ਲਿਆਏ ਆ ਤੇ ਤਾਂ ਕਰਕੇ ਇਹਨਾਂ ਨੇ ਫਿਰ ਤੁਹਾਨੂੰ ਪਤਾ ਰਗੜਾ ਲੱਗ ਹੀ ਜਾਂਦਾ। ਬਾਕੀ ਚਿਰ 'ਚ ਦੱਸਦੇ ਆ ਵੀ ਕਿੰਨੇ ਕੁਆਂਟਲ ਚਾਰਾਂ ਕਿੱਲਿਆਂ 'ਚੋਂ ਕਿੰਨੀ ਤੂੜੀ ਨਿਕਲਦੀ ਇੱਕ ਸੌ ਸਤਾਸੀ ਕਣਕ ਦੀ। ਠੀਕ ਹੈ। ਬਾਕੀ ਦੋਸਤੋ ਆਉਣ ਵਾਲੇ ਸਮੇਂ 'ਚ ਰੇਟ ਘਟਣਾ ਘਟਣਾ ਹੈ ਨਾ, ਕਿਉਂਕਿ ਮੈਂ
ਬਹੁਤ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਮ ਸੇ ਕਮ ਤਿੰਨ ਸਾਢੇ ਤਿੰਨ ਸੌ ਦੀ ਖਰੀਦ ਰਹੇ ਨੇ।
ਤਿੰਨ ਸਾਢੇ ਤਿੰਨ ਸੌ ਦੀ ਖਰੀਦ ਰਹਿ ਜਾਣੀ, ਕਿਉਂਕਿ ਮੈਂ ਹਰ ਸਾਲ ਹੀ ਇੱਦਾਂ
ਬਾਈ ਜੀ, ਇੱਕ ਤਰੀਕ ਨੂੰ ਰੇਟ ਘਟ ਜਾਣਾ, ਘੱਟੋ ਘੱਟ ਵੀ ਰੇਟ ਤੀਹ ਰੁਪਏ ਘਟਣਾ।
ਨਵੇਂ ਸਾਲ ਤੇ ਰੇਟ ਹੋਣਾ
ਰੇਟ ਤੀਹ ਰੁਪਈਏ
ਤੇ ਮੇਰੇ ਵੀਰ ਤੂੜੀ ਚੁਕਾ ਦਿਓ, ਫਾਇਦੇ 'ਚ ਰਹੋਗੇ, ਨਹੀਂ ਤਾਂ
ਨਹੀਂ ਤਾਂ ਗਏ ਤੁਸੀਂ
ਇਹ ਤਾਂ ਨਵੀਂ ਨਵੀਂ ਤੂੜੀ ਦੇ ਨਾਲ ਹੀ ਤੁਹਾਨੂੰ,
ਫਿਰ ਨਵੀਂ ਤੂੜੀ ਤਾਂ ਆ ਜਾਣੀ ਆ ਬਾਈ ਜੀ ਹੋਰ ਦੋ ਮਹੀਨਿਆਂ ਨੂੰ।
ਨਵੀਂ ਤੂੜੀ ਦੇ ਨਵੀਂ
ਆ ਹੀ ਜਾਣੀ ਹੈ।
ਹਾਂ, ਤੇ ਆਪਦੀ ਰੱਖੀ ਫਿਰਦੇ ਜੇ, ਪੰਜ ਸੌ ਦੀ ਝਾਕ ਕਰਦਾ ਕੋਈ, ਛੇ ਸੌ ਦੀ ਕਰਦਾ, ਇਹਦਾ ਬਾਈ ਜੀ ਦਿਲ ਚੋਂ ਹੀ ਕੱਢ ਦਿਓ ਤੁਸੀਂ।
ਤੂੜੀ ਦੇ ਨਾਲ ਹੀ ਆ। ਕੋਈ ਹਜ਼ਾਰ ਤੱਕ ਕਰਦਾ, ਪਰ ਨਹੀਂ, ਇਹ ਜਿਵੇਂ ਸਰਕਾਰ ਪਲਟਾ ਮਾਰਦੀ ਉਵੇਂ ਪਲਟਾ ਮਾਰਦੀ ਹੈ।
ਟਰਾਲੇ ਬਹੁਤ ਜ਼ਿਆਦੇ ਆ ਰਹੇ ਆ ਮਿੱਲ 'ਚ, ਤਿੰਨਾਂ ਤਿੰਨਾਂ ਦਿਨਾਂ ਬਾਅਦ ਲੈਂਦਾ ਜੀ।
ਆ ਜਿਹੜਾ ਨਾ ਬੰਦਾ ਮਿੰਨਤਾਂ ਕੱਢਦਾ ਰਿਹਾ ਮੇਰੀਆਂ ਚਾਰ ਸੌ ਨੱਬੇ ਰੁਪਈਆਂ 'ਚ, ਚਾਰ ਸੌ ਨੱਬੇ ਰੁਪਈਆਂ 'ਚ ਮੇਰੀਆਂ ਮਿੰਨਤਾਂ ਕੱਢਦਾ ਰਿਹਾ ਤੇ ਮੈਂ ਤੂੜੀ ਦਿੱਤੀ ਨਹੀਂ,
ਹਾਂਜੀ ਹਾਂਜੀ। ਇਹਨਾਂ ਨੂੰ ਪਹਿਲਾਂ ਵੀਰ ਜੀ ਆਪਾਂ ਕਿਹਾ ਸੀਗਾ ਨੇ ਤੂੜੀ ਦਿੱਤੀ ਨਹੀਂ,
ਤੇ ਹੁਣ ਮੈਨੂੰ ਚਾਰ ਸੌ ਪੰਦਰਾਂ ਨੂੰ ਦੇਣੀ ਪਈ ਤੂੜੀ, ਘਾਟੇ 'ਚ ਜਾਣਾ ਪਿਆ, ਘੱਟੋ ਘੱਟ ਪਚਾਸੀ ਰੁਪਈਏ ਘਾਟਾ ਪੈ ਗਿਆ।
ਇਸ ਟਾਈਮ ਇਹਨਾਂ ਨੂੰ ਘਾਟੇ 'ਚ ਜਾਣਾ ਪੈਂਦਾ ਜੀ। ਹਾਂਜੀ।
ਹਾਂਜੀ, ਤੇ ਇਸ ਕਰਕੇ ਦੋਸਤੋ, ਕਿਉਂਕਿ ਮੈਂ ਹਰ ਸਾਲ ਹੀ ਪ੍ਰਤਿਆਈ ਗੱਲ ਹੀ ਆ ਵੀ ਸਾਲ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਮੈਂ ਵੇਚ ਦੇਣਾ ਨਾ ਤੂੜੀ। ਇੱਕ ਵਾਰ ਅੱਠ ਸੌ ਨੂੰ ਵੇਚਦੀ ਸੀ ਤੇ ਛੇ ਸੌ ਵੀਹਾਂ ਨੂੰ ਵੇਚੀ ਸੀ। ਐਰਕੀ ਮੈਂ ਆਖਿਆ ਵੀ ਚਲੋ ਛੇ ਸੌ ਨੂੰ ਤਾਂ ਹੋਵੇ, ਪਰ ਨਹੀਂ, ਐਰਕੀ ਥੋੜ੍ਹਾ ਜਿਹਾ ਛੇਤੀ, ਅੱਗੇ ਇਹਨਾਂ ਦਿਨਾਂ 'ਚ ਰੇਟ ਤੇਜ਼ ਹੁੰਦਾ, ਪਰ ਐਰਕੀ ਰੇਟ ਇਹਨਾਂ ਦਿਨਾਂ 'ਚ ਡਿੱਗ ਪਿਆ, ਜਿਹਦੇ ਕਰਕੇ ਕਿ ਦਿੱਕਤ ਆ ਗਈ ਹੈ।
ਇਹਨੂੰ ਨਾਪ ਲਓ।
ਹਾਏ ਓਏ, ਠੱਗੀਆਂ ਮਾਰਦਾ ਤੂੰ ਓਏ। ਇਹ ਤੁਹਾਨੂੰ ਪੰਜ ਪੰਜ ਸੌ ਵੇਖ ਲਾ, ਅੱਠ ਅੱਠ ਸੌ ਰੁਪਈਆ ਦਿਹਾੜੀ ਚੱਲੀ ਜਾਂਦੀ ਬਾਹਰ, ਅੱਠ ਅੱਠ ਸੌ ਰੁਪਈਆ, ਤੇ ਇਹ ਤੁਹਾਨੂੰ ਪੰਜ ਸੌ ਦਿੰਦਾ, ਤੇ ਨਾਲੇ ਘਰਾਂ ਘਰਾਂ 'ਚ ਤੂੜੀ ਚਕਾਉਂਦਾ ਇਹ ਬਾਂਦਰੀ ਆ।
ਹਾਂ, ਸਾਨੂੰ ਪੰਜ ਸੌ ਰੁਪਈਆ ਦਿੰਦੇ ਆ।
ਹਾਏ ਓਏ, ਬੋਲ ਹੁਣ।
ਨਹੀਂ ਯਾਰ, ਨਾ
ਕੀ ਬੋਲਦਾ ਏ?
ਹੈਂ
ਨਾ ਯਾਰ, ਵੀ ਇਹ ਨਾ ਪਾਈ ਯਾਰ,
ਨਹੀਂ ਬੋਲਦਾ।
ਨਹੀਂ ਬਾਈ ਜੀ, ਇਹ ਤਾਂ ਪਾਵਾਂਗੇ ਯਾਰ, ਨਜਾਇਜ਼ ਧੱਕਾ ਗਰੀਬਾਂ ਨਾਲ,
ਗਰੀਬਾਂ ਨਾਲ ਧੱਕਾ ਕਰਦੇ।
ਗਰੀਬਾਂ ਨਾਲ ਧੱਕਾ ਕਰਦੇ, ਮਿਹਨਤ ਨਹੀਂ ਪੂਰੀ ਦਿੰਦੇ, ਤੂੜੀ ਘੱਟ ਮੁੱਲ ਭਾਲਦੇ।
ਨਹੀਂ ਨਹੀਂ ਯਾਰ ਯਾਰ ਦੱਸ ਤੂੰ ਦੱਸ ਹੈ ਸਾਡਾ ਤੂੰ ਬਲੌਗ ਬਣਾਉਣਾ ਤੂੰ।
ਸਾਢੇ ਚਾਰ ਸੌ ਨੂੰ ਸੀ ਤੇ ਪੈਂਤੀਆਂ ਰੁਪਈਆਂ ਦਾ ਮੈਨੂੰ ਰਗੜਾ ਲਾਇਆ ਤੂੰ।
ਤੇ ਬਾਕੀ ਸਾਡੀ ਦਿਹਾੜੀ ਘਟਾ ਲਈ, ਗਰੀਬਾਂ ਦੀ ਘਟਾ ਲਈ ਨਹੀਂ।
ਹੈਂ, ਨਾਲੇ ਆ ਗਰੀਬਾਂ ਦੀ ਦਿਹਾੜੀ ਕੱਟੀ, ਇਹ ਰੁਪਈਆ ਬਣਾਉਂਦੇ ਵੀਹ ਵੀਹ ਹਜ਼ਾਰ ਭਰਾਵਾ।
ਹਾਂ,
ਤੂੰ ਤਾਂ ਘੱਟ ਦੱਸਿਆ ਗੇੜੇ ਚ ਘੱਟੋ ਘੱਟ ਚਾਲੀ ਹਜ਼ਾਰ ਰੁਪਇਆ ਪੈ।
ਚਾਲੀ ਹਜ਼ਾਰ ਰੁਪਇਆ ਬਚਦਾ ਇਹਨਾਂ ਨੂੰ। ਲੈ ਵੀ ਜ਼ੀਰੋ ਹੈ ਨਾ ਹੁਣ, ਬਸ ਠੀਕ ਆ, ਚੜਾ ਉੱਤੇ ਹੁਣ।
ਜਾਮ ਉਹ।
ਉਹ ਵਿੱਚੋਂ ਬਰੋ ਹੁਣੇ ਪਤਾ ਲੱਗ ਜਾਂਦਾ ਵੀ ਕਿੰਨੇ ਕੁਆਂਟਲ ਤੂੜੀ ਆ। ਅੜਤਾਲੀ ਕੁਆਂਟਲ ਪਹਿਲਾਂ ਵਜਨ ਹੈਗਾ ਸੀਗਾ ਤੇ ਹੁਣ ਕਿੰਨੇ ਕੁਆਂਟਲ, ਤੇ ਦੋ ਕੁਆਂਟਲ ਇਹ ਲੈ ਗਏ ਘਰੇ ਪੰਡਾਂ ਚੱਕ ਕੇ, ਤੇ ਹੁਣੇ ਪਤਾ ਲੱਗ ਜਾਂਦਾ। ਆਉਣ ਵਾਲੇ ਸਮੇਂ 'ਚ ਤੂ ਤੂੜੀ ਦਾ ਮੰਦਾ ਜੀ ਰੇਟ ਇਹ ਤੋਂ ਬਾਅਦ ਘਟਣਾ। ਅੱਜ ਫੇਰ ਘਟ ਗਿਆ, ਘੱਟੋ ਘੱਟ ਤੀਹ ਰੁਪਈਏ ਅੱਜ ਫੇਰ ਵੱਜ ਗਿਆ ਵੱਟਾ ਇਹਨਾਂ ਨੂੰ, ਤੇ ਤਿੰਨ ਸਾਢੇ ਤਿੰਨ ਸੌ ਚਾਰ ਸੌ ਤੱਕ ਰਹਿ ਜਾਣੀ ਆ। ਹਰ ਸਾਲ ਹੀ ਇੱਦਾਂ ਹੁੰਦਾ, ਜਦੋਂ ਐਂਡ ਜਿਹਾ ਆਉਂਦਾ ਹੁੰਦਾ ਸਾਲ ਦਾ, ਤੇ ਮਾਘੀ ਤੋਂ ਪਹਿਲਾਂ ਪਹਿਲਾਂ ਜੇ ਰੇਟ ਚੜ੍ਹ ਜੇ ਤਾਂ ਚੜ੍ਹ ਜੇ, ਮਾਘੀ ਤੋਂ ਬਾਅਦ ਮੰਦਾ ਹੀ ਹੁੰਦਾ। ਇੱਕ ਸੌ ਤੇਰਾਂ ਕੁਆਂਟਲ ਪੰਤਾਲੀ ਕਿੱਲੋ। ਲਓ ਜੀ, ਇੱਕ ਸੌ ਤੇਰਾਂ ਕੁਆਂਟਲ ਤੇ ਪੰਤਾਲੀ ਕਿੱਲੋ ਹੋ ਗਿਆ। ਅੜਤਾਲੀ ਕੱਢੇ, ਕਿੰਨੇ ਰਹਿ ਗਏ? ਪੰਤਾਲੀ ਮਾਈਨਸ ਅੜਤਾਲੀ ਸੌ। ਲੈ ਵੀ ਪੈਂਹਠ ਕੁਆਂਟਲ ਪੰਤਾਲੀ ਕਿੱਲੋ ਇਹ ਆ, ਤੇ ਦੋ ਕੁਆਂਟਲ ਤਿੰਨ ਦੇ ਕਰੀਬ ਘਰੇ ਪਈ ਹੈ।
ਹਾਂ, ਠੀਕ ਹੈ।
ਹਾਂ, ਕਿਉਂਕਿ ਉਹ ਵਜਨ ਕਰ ਲੈਂਦੇ ਆ, ਹੁਣ ਉਹ ਚੱਕਣੀ ਆ। ਤੇ
ਮੈਂ ਵੇਖਣਾ ਆ ਕੇ ਵੀ ਭੈਣ ਚੋ ਵੀ ਜਦੋਂ ਵਿੱਚ ਸਿੱਟੋ ਉਹਨੂੰ ਵਿਚਾਲੇ ਰਲਾ ਕੇ।
ਉਣੱਤਰ ਉਣੱਤਰ ਕੁਆਂਟਲ ਦੇ ਤਕਰੀਬਨ ਤੂੜੀ ਬਣ ਗਈ ਸਾਰੀ।
ਚਲ ਕੋਈ ਨਹੀਂ, ਉਹ
ਠੀਕ ਆ, ਆਹ ਪਰਚੀ ਲੈ ਲੈ ਹੁਣ ਜਿਹੜੀ ਲੈਣੀ ਆ।
ਪਰਚੀ ਤੁਸੀਂ ਦੱਸੋ ਕਿੱਥੇ ਲਈ?
और दिखाइए, बताइए कितना कितना।
ਲਓ ਵੀ ਸੱਜਣੋ, ਗਿਆਰਾਂ ਟਰਾਲੀਆਂ ਹੋਈਆਂ ਸੀਗੀਆਂ ਚਾਰਾਂ ਕਿੱਲਿਆਂ ਦੇ ਵਿੱਚੋਂ। ਡੀ ਬੀ ਡਬਲਯੂ ਇੱਕ ਸੌ ਸਤਾਸੀ ਕਣਕ ਸੀ, ਅਠਾਹਠ ਕੁਆਂਟਲ ਦੇ ਕਰੀਬ ਤੂੜੀ ਤੁਸੀਂ ਮੰਨ ਕੇ ਚੱਲੋ, ਤੇ ਗੈਰੋ ਸ਼ੀਕ ਛਿਆਹਠ ਛੇ ਕੁਆਂਟਲ ਤੇ ਪੰਜ ਸੱਤ ਕਿੱਲੋ ਟਰਾਲੇ 'ਚ ਇੱਕ ਟਰਾਲੀ 'ਚ ਆਈ ਆ। ਤੇ ਆਹ ਹਿਸਾਬ ਕਿਤਾਬ ਹੈ ਜੀ। ਤੇ ਬਾਕੀ ਚਾਰ ਸੌ ਪੰਦਰਾਂ ਦੇ ਹਿਸਾਬ ਨਾਲ ਰੁਪਈਆ ਅਠਾਈ ਕੁ ਹਜ਼ਾਰ ਰੁਪਈਆ ਬਣਦਾ ਜੀ ਸਾਰਾ। ਪਰ ਅਸੀਂ ਵੱਟਿਆ ਸੀਗਾ ਅੜਤਾਲੀ ਉਣੰਜਾ ਹਜ਼ਾਰ ਤੇ ਐਰਕੀ ਵੱਟਿਆ ਅਠਾਈ ਹਜ਼ਾਰ। ਪਰ ਤੂੜੀ ਵੀ ਘੱਟ ਸੀ, ਐਰਕੀ ਤੂੜੀ ਵੀ ਜ਼ਿਆਦਾ ਸੀ, ਪਰ ਰੇਟ ਨਹੀਂ ਮਿਲਿਆ। ਚਲੋ ਕੋਈ ਗੱਲ ਨਹੀਂ ਦੋਸਤੋ, ਜੋ ਵੱਟਿਆ ਸੋ ਖੱਟਿਆ। ਵਲੌਗ ਵੇਖਣ ਵਾਸਤੇ ਧੰਨਵਾਦ, thank you so much. ਮਿਲਦੇ ਆ ਨੈਕਸਟ ਵਲੌਗ 'ਚ। Okay bye, love.